ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel. ਤੁਹਾਡੇ ਸਾਹਮਣੇ ਇੱਕ ਨੋਟੀਫਿਕੇਸ਼ਨ ਹੈ, ਸ਼ਾਰਟ ਨੋਟੀਫਿਕੇਸ਼ਨ ਹੈ, ਜਿਹੜਾ ਕਿ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ। ਇਸ ਨੋਟੀਫਿਕੇਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸੂੰ ਕਿਸ ਕਿਸ ਦੀਆਂ ਰਿਕੁਆਇਰਮੈਂਟ ਨਿਕਲੀਆਂ ਹੋਈਆਂ ਨੇ ਔਰ ਕਿੰਨੀਆਂ ਨਿਕਲੀਆਂ ਹੋਈਆਂ ਨੇ। ਸਭ ਤੋਂ ਪਹਿਲਾਂ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ ਕਰਿਆ ਕਰੋ, ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਓਕੇ, ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਜਿਹੜਾ ਨੋਟੀਫਿਕੇਸ਼ਨ ਹੈ, ਉਹਨੇ ਇਹਨਾਂ ਦੇ ਵਿੱਚ ਕੀ ਕੀ ਰਿਕੁਆਇਰਮੈਂਟ ਹੈ। ਬਾਬਾ ਫਰੀਦ ਯੂਨੀਵਰਸਿਟੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਦੇ ਵੱਲੋਂ ਹੀ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਔਰ ਇਹ ਜਿਹੜਾ ਨੋਟੀਫਿਕੇਸ਼ਨ ਰੈਗੂਲਰ ਬੇਸਿਸ ਤੇ ਤੁਹਾਡੀਆਂ ਪੋਸਟਾਂ ਨੇ, ਮਤਲਬ ਠੀਕ ਹੈ, ਕੋਈ ਇਹਦੇ ਵਿੱਚ ਐਂ ਨਹੀਂ ਹੈਗਾ ਵੀ ਠੇਕੇ ਦੇ ਆਧਾਰ ਤੇ ਪੋਸਟਾਂ ਰੱਖੀਆਂ ਗਈਆਂ ਨੇ। ਔਰ ਸੈਕਿੰਡ ਲਾਸਟ ਜਿਹੜੀ ਇਹਦੀ ਡੇਟ ਹੈ, ਉਹ ਹੈਗੀ ਹੈ ਬਾਰ੍ਹਵੀਂ, ਸੌਰੀ, ਦੂਸਰੇ ਮਹੀਨੇ ਦੀ ਬਾਰਾਂ ਤਰੀਕ ਤੱਕ ਤੁਸੀਂ ਇਹ ਪੋਸਟ ਅਪਲਾਈ ਕਰ ਸਕਦੇ ਹੋ, ਸ਼ਾਮ ਪੰਜ ਵਜੇ ਤੱਕ। ਰੈਗੂਲਰ ਬੇਸਿਸ ਤੇ ਪੋਸਟਾਂ ਨੇ। ਕਿਸ ਕਿਸ ਦੀਆਂ ਪੋਸਟਾਂ, ਡਿਪਾਰਟਮੈਂਟ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਅਸੀਂ ਸੌਰੀ, ਪ੍ਰੋਫੈਸਰ ਦੀਆਂ ਨੇ ਗਿਆਰਾਂ ਪੋਸਟਾਂ, ਐਸੋਸੀਏਟ ਪ੍ਰੋਫੈਸਰ ਦੀਆਂ ਸੋਲਾਂ ਪੋਸਟਾਂ ਨੇ, ਅਸਿਸਟੈਂਟ ਪ੍ਰੋਫੈਸਰ ਦੀਆਂ ਹੈਗੀਆਂ ਨੇ ਚੁਰਾਸੀ ਪੋਸਟਾਂ, ਠੀਕ ਹੈ। ਔਰ ਜੇ ਬਾਕੀ ਇੰਸਟੀਟਿਊਟ ਕਿਹੜੇ ਦੇ ਵਿੱਚ, ਬਾਬਾ ਫਰੀਦ ਯੂਨੀਵਰਸਿਟੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਨਾਂ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਕਾਲਜ ਮੈਡੀਕਲ ਮੈਡੀਕਲ ਕਾਲਜ ਹੈਗਾ ਐਂਡ ਹਸਪੀਟਲ ਫਰੀਦਕੋਟ, ਜਿੱਥੇ ਕਿ ਬਠਿੰਡਾ ਦੇ ਵਿੱਚ, ਉਹਨਾਂ ਦੇ ਲਈ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਔਰ ਬਾਕੀ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਫੋਰਮ ਹੈ, ਫੀਸ ਹੈ ਜਾਂ ਹੋਰ ਜਿਹੜੀ ਵੀ ਰਿਕੁਆ ਜੋ ਵੀ ਕੈਟਾਗਰੀ ਵਾਈਜ਼ ਜਿੰਨਾ ਵੀ ਸਾਰਾ ਕੁਛ ਇਨਫੋਰਮੇਸ਼ਨ ਹੈ, ਜਦੋਂ ਤੁਸੀਂ ਪੋਸਟ ਅਪਲਾਈ ਕਰੋਗੇ ਤਾਂ ਤੁਹਾਨੂੰ ਨਾਲ ਨਾਲ ਉੱਥੇ ਸਾਰੀ ਇਨਫੋਰਮੇਸ਼ਨ ਮਿਲ ਜੂਗੀ। ਬਾਕੀ ਤੁਸੀਂ ਇਹਨਾਂ ਦੀ ਵੈਬਸਾਈਟ ਦਿੱਤੀ ਹੋਈ ਹੈ, ਜੇ ਅਦਰ ਇਨਫੋਰਮੇਸ਼ਨ ਚਾਹੀਦੀ ਹੈ ਉੱਥੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋਗੇ। ਮਿਲਦੇ ਹਾਂ ਨਿਊ ਅਪਡੇਟ ਦੇ ਨਾਲ। Thank you so much.